ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਣਾ ਹੈਗਾ sukhmanisahib ਜੀ ਦਾ ਪਾਠ ਤੇ ਗੁਰਦੁਆਰਾ ਸਾਹਿਬ ਆਪਾਂ ਚੱਲੇ ਆਂ ਰੁਮਾਲਾ ਸਾਹਿਬ ਲੈ ਕੇ ਸਿਸਟਰ ਦੇ ਨਾਲ, ਤੇ ਸਾਰੀ ਫੈਮਿਲੀ ਨਾਲ ਹੋਊਗੀ ਤੇ ਆਪਾਂ ਤੁਹਾਨੂੰ ਜੋ ਵੀ ਦਿਖਾਵਾਂਗੇ ਕਲਿੱਪਾਂ, ਤੇ ਬਣੇ ਰਹੋ vlog ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤੇ ਨੋਟੀਫਿਕੇਸ਼ਨ ਆਉਣ ਵਾਲੀ ਮਿਲ ਸਕੇ। ਅੱਗੇ ਹੋਰ ਵੀ ਘੈਂਟ ਘੈਂਟ ਵੀਡੀਓ ਆਉਣਗੀਆਂ, ਦੇਖਣ ਨੂੰ ਮਿਲਣਗੀਆਂ। ਚਲੋ ਚੱਲਦੇ ਹਾਂ ਆਪਾਂ।
ਕੀ ਜੈ। ਬੋਲ ਲਾਲਾ ਵਾਲਾ ਪੀਰ ਪਾਤਸ਼ਾਹ ਗੁਰੂ ਪਾਕ ਪੀਰਾਂ ਦੀ ਜੈ ਜੈਕਾਰਾ, ਆਖਣ ਜੈ ਜੈਕਾਰਾ। ਬੋਲ ਸੱਚੇ ਬੋਲ ਸੱਚੇ ਦਰਬਾਰ ਬੋਲੋ ਬਾਬੇ ਝਿੜੀ ਵਾਲੇ ਦੀ ਜੈ।
ਦਰਬਾਰ ਕੀ ਜੈ। ਕੀ ਜੈ। ਜੈ।
ਪੰਜੇ ਪੀਰਾਂ ਦੀ ਜੈ। ਬਾਬਾ ਜੀ ਮਲੇਰਕੋਟਲੇ ਲੱਖਾਂ ਦਾ ਪੀਰ ਪਾਤਸ਼ਾਹ ਬਾਬਾ ਬੁੱਢਣ ਸ਼ਾਹ ਦੀਆਂ ਛੇਰ ਬੱਕਰੀਆਂ ਚਾਰੇ ਘਰ ਵਿੱਚ ਜੈ ਜੈਕਾਰ ਕਰਾਓ। ਬੋਲ ਸੱਚੇ।
ਉਹ ਚ ਦੇਖ ਤਾਂ ਕਾਲਾ ਰੁਮਾਲ ਹੋਊਗਾ।
ਚਲੋ।
ਪਲੇਨ ਕਾਲਾ ਰੁਮਾਲ।
ਉਹ ਯਾਰ ਲਾਲ ਜਿਹਾ ਉਹਨੇ ਲੈ ਲਿਆ ਚਾਚੇ ਨੇ।
ਦੋ ਕਾਲੇ ਰੁਮਾਲ ਤੇਰੇ ਪਤਾ ਹੀ ਨਹੀਂ ਕਿੱਧਰ ਗਿਆ।
ਇਹਨਾਂ ਦੇ ਨਾਲ ਸਾਰੇ ਦੇ ਕਾਲੇ ਮਤਲਬ।
ਜਿਹੜਾ ਲਾਲ ਜਿਹਾ ਨਹੀਂ ਹੈਗਾ ਜੀ, ਚਾਚੇ ਨੇ ਲੈ ਲਿਆ। ਬੇਬੀ ਇੱਕ ਕਾਲਾ ਰੁਮਾਲ ਸਾਡੇ ਦੇ। ਚਲੋ ਆ ਜਾਓ।
ਤੂੰ ਫੜ
ਸ਼ਹਿਰ ਜਾਈ ਨਹੀਂ ਕੰਮ ਕਰਦਾ ਦਾ ਨਹੀਂ ਕੱਟਣਾ ਹੁੰਦਾ, ਉਹ ਕੱਟਣਾ ਇਹ ਵੀ ਲੋੜ ਨਹੀਂ ਪੈਂਦੀ। ਓਹੋ, ਇਹਦਾ ਹੁਣ ਕੰਮ ਹੀ ਇਹ।
ਉਹੀ ਤਾਂ ਗੱਲ। ਗਲਾਸ ਵੀ ਵਿਚਾਲੇ ਰੱਖ ਦੇ। ਚਲੋ ਚਲੋ ਕੋਈ ਨੀ।
ਆ ਜਾ, ਆ ਵੀ ਸੋਹਣਾ ਵਾ।
ਉਹਨਾਂ ਨੂੰ ਕਹੇ, ਉਹਨਾਂ ਨੂੰ ਵੀਰੇ ਉਹਨਾਂ ਨੂੰ ਚਾਹ ਚੂਹ ਬਣਾ ਦਿਓ।
ਦੇਤੀ
ਦੇਤੀ।
ਸਮਾਨ ਦਾ ਵੀ ਕਿ ਧਿਆਨ ਰੱਖਿਓ ਘਰੇ।
ਆਇਆ ਨਹੀਂ ਕਰਨੀ।
ਉਨਕਾ ਆ ਜਾ।
ਪਹਿਲਾਂ ਤਾਂ ਕਾਲਜ ਦਾ ਹੀ ਸੀਗਾ।
ਆਹ ਫਿਰ ਅੱਜ ਛੁੱਟੀ ਨਹੀਂ ਸੀ ਨਾ?
ਛੁੱਟੀ ਨਹੀਂ, ਮੈਡਮ ਹੀ ਨਹੀਂ ਆਈ। ਉਹ ਕਿਤੇ ਹੀ ਆਉਂਦੇ ਆ ਕਾਲਜਾਂ ਕੂਲਜਾਂ 'ਚ, ਸਾਰੀਆਂ ਪੜ੍ਹਾਈਆਂ, ਉੱਥੇ ਤਾਂ ਹਾਜ਼ਰੀ ਮਾੜੀ ਜੀ।
ਰੇ ਮਨ ਏਕ ਸਦਾ ਹਰਿ ਜਾਸੋ ਮਨ ਸਾਚਾ ਤੇਰੀ ਆਪ ਵਾਸਨ।
ਲੋਭ ਸਾਧ ਨੂੰ ਪਰਿਆ ਕਾਮ ਕ੍ਰੋਧ ਲੋਭਾ। ਨਾਨਕ ਭਜੈ ਸੋ ਜਾਣੈ ਲੋਕ।
ਇੱਧਰ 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 ਮੱਥਾ ਟੇਕ ਪਹਿਲਾਂ।
ਜਾਗੈ ਜੀਵ ਕੀਐ ਨਾਨਕ ਕਰਿਆ
ਉੱਪਰ ਦੀ ਗੇੜਾ ਕੱਢੀ ਚੰਗਾ।
ਸਰਬ ਜੀਆਂ ਆਪੇ ਵਿਸਾਰੇ, ਸਰਬ ਕੀ ਵਿੱਦਿਆ ਸਮਾਏ, ਤੁਮੇ ਲਾਗੀ। ਹੋਈ ਮਨ ਪ੍ਰਭ
ਬਣਾਈ ਮੇਰੀ ਮੜੀ ਜੀ ਫੜ ਕੇ ਰੱਖੀ, ਉਂਗਲੀ ਨਾ ਲਿਆਈ ਮੂਹਰੇ।
ਆਤਮ ਗਿਆਨ ਦੇ ਸਹਾਇ, ਸਦਾ ਗਿਆਨ ਸਦਾਈ, ਸੋ ਹੋਏ ਸਹਿ ਜਨ ਆਏ, ਆਪ ਗਾਵਾ। ਗੁਰ ਪ੍ਰਸਾਦ ਨਾਨਕ ਸੋਜਤ ਸਦਾ ਹਰਿ, ਜਿਉ ਅੰਦਰ ਕੋ
ਅੰਦਰ ਵੀ ਬਣਾ ਦੇਗਾ?
ਹਾਂ ਹਾਂ, ਲੈ ਜਾ ਅੰਦਰ।
ਨਹੀਂ, ਅੰਦਰ ਬਣਾ ਦੇਗਾ।
ਗੁਰਮਨ ਲੈ ਕੇ ਜਾ ਅੰਦਰ।
ਜਿਉ ਮੰਦਰ ਕੋ ਥਾਮੈ ਬ੍ਰਹਮ ਨ ਲੋਕਾ, ਸਦ ਮਹਿ ਜਿਉ ਪਾਖਾਨ ਨਾਮ
ਸਾਰਿਆਂ ਦੀ ਮੱਥਾ ਟੇਕਦੇ ਨੇ।
ਓਏ ਆ ਜਾ।
ਕਰੈ ਸਾਧੂ ਸੁਰ ਚਰਨ ਲਗ ਨਿਵਾਰੈ, ਮਾਨ ਪਾਰ ਗੁਰ ਦਾਸ ਭਜਨ ਦੇ ਸਭ ਦੇਵਾ। ਜਿਉ ਮਹਾਇ ਮਾਰੈ, ਤਿਉ ਸਾਧੂ ਸੰਗ ਜੋਤ ਕਰੈ, ਜਨ ਜੀਵਨ
ਮੂੰਹ ਜੱਸੂ ਜਾਂਦੀ ਉਹਦੀ ਵੀ ਬਣਾ
ਮਨ ਮੋਹ
ਤੇ ਮੇਰੀ ਰਹਿ ਜਾਣੀ ਆ ਤਾਂ ਕਹਿੰਦਾ।
ਸੁਖ ਪ੍ਰਭ ਨਿਰਮਹਾਰ। ਅਵਰ ਤਿਆਗ ਤੂੰ ਤਿਸੈ ਚਿਤਾਰ, ਜੋ ਕਛ ਕਰੈ ਸੋਈ ਸੁਖ ਮਾਨ, ਭੂਤਾ ਕਰ ਪੈ ਅਜਾਨ। ਕੌਣ ਬਸਤ ਆਏ ਤੇਰੇ ਸੰਗ, ਲਵ ਰਹਿਓ ਰਸ ਲੋਭੀ ਪਤੰਗ। ਰਾਮ ਨਾਮ ਰਟ ਹਿਰਦੇ ਮਾਹੀ, ਨਾਨਕ ਪਾਸੇ ਤੀ ਕਰ ਜਾਈ। ਜਿਸ ਵਕਤ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਤਜ ਅਵਮਾਨ ਲੇਹੋ ਮਨ ਮੂਲ, ਰਾਮ ਨਾਮ ਹਿਰਦੇ ਮੈਂ ਤੋਲ। ਲਾਲ ਕੇ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੈ ਸਭ ਕੋਏ, ਮੁਖ ਉਜਲ ਹਰ ਜਨ ਕੈ ਸੋਏ। ਗੁਰੂ ਪਾਰ ਬਿਨਾ ਵਪਾਰੇ, ਨਾਨਕ ਤਾ ਕੈ ਸਭ ਬਲਿਹਾਰੈ। ਚਰਨ ਸਾਧ ਕੇ ਤੋਇ ਤੋਇ ਪੀਓ, ਅਲਪ ਸਾਧ ਕੋ ਆਪਣਾ ਜੀਉ। ਸਾਧ ਕੀ ਤੋਰ ਕਰੋ ਸਦਾ, ਸਾਧੂ ਬੁਝਾਈਐ ਕੁਰਬਾਨ। ਸਾ ਸੇਵਾ ਵਡ ਭਾਗੀ ਪਾਈਐ, ਸਾਧ ਸੰਗਤ ਕੀਰਤਨ ਗਾਈਐ। ਹਰਿ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਉੜ ਗਏ ਸੰਤੈ ਦਰ ਆਇਆ, ਸਰਬ ਸੁਖ ਨਾਮ ਤੇ ਪਾਇਆ। ਅੰਮ੍ਰਿਤ ਪੋਥੀ ਬਾਲਨਾ, ਭੂਖੇ ਕੋ ਦੇਵ ਦਾਤਾ। ਸਰਬ ਨਿਧਾਨ ਜਾ ਕੀ ਰੀਤੀ ਮਾਰ ਡੋਗਰ ਏਕਾ ਲਹਿ ਨਾ ਪਾਏ। ਸਭ ਕਿਛ ਤਿਸ ਗਾਵ ਕਰਨੇ ਜੋਗ, ਤਿਸ ਬਿਨ ਦੂਸਰੋ ਨ ਹੋ। ਜਪ ਜਨ ਸਦਾ ਸਦਾ ਜੈ ਨੀ ਜਪਤਿ ਸਰੇ ਬਰੇ ਕਰਨੀ ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ।
ਪਤੀਆ ਜਾ ਕੇ ਮਨ ਗੁਰ ਕੀ ਪਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਭਗਤ ਗੁਣ ਸੁਣੀਐ ਤਿਨ ਰੋਏ, ਜਾ ਕੈ ਹਿਰਦੈ ਏਕੋ ਹੋਏ। ਸਚ ਕਰਨੀ ਸਚ ਤਾ ਕੀ ਰੈਤ, ਸਚ ਹਿਰਦੈ ਸਚ ਮੁਖ ਕੈ ਸਾਚੀ ਦਰ ਸਾਚਾ ਆਕਾਰ।
ਹੈਂ? ਨਹੀਂ ਨਹੀਂ, ਘਰੇ ਲੈ ਕੇ ਜਾਂਦਾ ਹੁੰਦਾ ਜੀ। ਅਬ ਕੋ ਪਾਇਆ ਵੀ ਨਹੀਂ, ਕੱਸ ਚੋਂ ਹੀ ਖੋਲਤੀ ਸੀ ਮੈਂ।
ਕੀ? ਅੱਛਾ, ਉਹ ਮੱਠੀਆਂ ਨਾ ਖੜ ਜਾ।
ਆ ਦੇ ਲੱਗ। ਤੁਸੀਂ ਆਉਣਾ ਨਹੀਂ?
ਤਾਂ ਦੇਖ ਕੇ ਡੋਲਣਾ।
ਗੁਰਦੁਆਰੇ ਆਉਣਾ ਨਹੀਂ ਹੁਣ ਤੁਸੀਂ?
ਵਲੌਗ ਬਣੀ ਜਾਂਦਾ।
ਇਹ ਤਾਂ ਲੋੜ ਨਹੀਂ ਕਰਨੀ। ਅਰੇ ਡੈਡੀ ਦਾ ਡੈਡੀ।
ਸੰਤੋਖ ਆਤਮ ਪਤੀਆਨੇ ਪੂਰਾ ਗੁਰ ਥਿਓ ਜਾ ਕਾ ਮੰਤਰ, ਮੰਦਿ ਪੇਖੈ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਜਿਹਬਾ ਏਕ ਉਸਤਤ ਅਨੇਕ, ਸਤਪੁਰਖ ਪੂਰਨ ਬਵੇਕ। ਕਾਹੂ ਬੋਲ ਨ ਪਹੁੰਚਤ ਪੁਰਾਨੀ, ਅਗਮ ਅਗੋਚਰ ਬ੍ਰਹਮ ਨਿਰਬਾਨੀ। ਨਿਰਾਹਾਰ ਨਿਰਵੈਰ ਸੁਖਦਾਈ, ਤਾ ਕੀ ਕੀਮਤ ਕਿਨੈ ਨਾ ਪਾਈ। ਅਨਕ ਭਗਤ ਬੰਦਨ ਨਿਤ ਕਰੈ, ਚਰਨ ਕਮਲ ਹਿਰਦੈ ਸਿਮਰੈ। ਸਦ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦੈ ਸਭ ਬ੍ਰਹਮ ਜਪਨੇ। ਹੋ ਹਰ ਰਸ ਪਾਵੈ ਧਨ ਹੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਉਸ ਗੁਰ ਕਾ ਨਾਹੀ ਕਦੇ ਬਿਨਾਸ਼। ਜਾ ਕੈ ਮਨ ਪ੍ਰਗਟੇ ਗੁਣ ਤਾਸ, ਆਠ ਪਹਿਰ ਹਰ ਕਾ ਨਾਮ ਲੇ। ਸਚ ਉਪਦੇਸ਼ ਲੋਕੋ ਦੇ, ਮੋਹ ਮਾਇਆ ਕੈ ਸੰਗ ਨ ਲੇ। ਮਨ ਮੈਂ ਰਾਖੈ ਹਰ ਹਰ ਏਕ, ਅੰਧ ਕਾ ਦੀਪ ਪ੍ਰਗਾਸੇ। ਨਾਨਕ ਭਰਮ ਦੁਖ ਤੈ ਤੇ ਨਾਸੇ, ਤਪਤ ਮਾਹਿ ਥਾਨ ਵਰਸਾਈ। ਅਨੰਦ ਭਇਆ ਦੁਖ ਨਾਠੇ ਪਾਈ, ਜਨ ਮਨ ਕੇ ਮਿਟੇ ਅੰਦੇਸੇ। ਸਾਧੂ ਕੇ ਪੂਰਨ ਉਪਦੇਸੇ, ਭਉ ਚੂਕਾ ਨਿਰਭਉ ਹੋਏ ਬਸੇ। ਸਗਲ ਬਿਆਦ ਮਨ ਤੇ ਕੈ ਨਸੇ, ਜਿਸ ਕਾ ਸਾਥ ਕਿਰਪਾ ਧਾਰੀ। ਸਾਧ ਸੰਗ ਜਪ ਨਾਮ ਮੁਰਾਰੀ। ਥਿਤ ਪਾਈ ਚੂਕੇ ਬ੍ਰਹਮ ਗ੍ਰਮ, ਸੋ ਨਾਨਕ ਹਰ ਹਰ ਸਰਵ ਨਿਰਗੁਣ ਆਪ। ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਆਪਣੇ ਚਰਿਤ ਪ੍ਰਭ ਆਪ ਬਨਾਏ, ਆਪਣੀ ਕੀਮਤ ਆਪੇ ਪਾਏ। ਹਰ ਬਿਨ ਦੂਜਾ ਨਾਹੀ ਕੋਏ, ਸਰਬ
ਲੈ ਜੀ,
ਅਨਕ ਬਾਰ ਨਾਨਕ ਬਲਿਹਾਰੀ। ਸਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਤਨ ਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਵ ਸਮੀਤ ਬਸਾਰੋ, ਚਰਨ ਕਮਲ ਹਿਰਦ ਮੈਂ ਉਰ ਧਾਰੋ। ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਵਥ। ਇਹੋ ਤਨ ਸੰਤੋ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਜਿਸ ਧਨ ਕੋ ਚਾਰ ਕੁੰਟ ਉਲਟਾਵੈ, ਸੋ ਤਨ ਹਰ ਸੇਵਾ ਤੇ ਪਾਵੈ। ਜਿਸ ਸੋ ਕੋ ਨਿਤ ਬਾਂਛੈ ਮੀਤ, ਸੋ ਸਭ ਸਾਧੂ ਸੰਗ ਪ੍ਰੀਤ। ਸੋਭਾ ਕੋ ਕਰੈ ਪਲੀਤ ਕਰਨੀ, ਸਾ ਸੋਭਾ ਭਜ ਹਰ ਕੀ ਸਨੀ। ਅਨਕੋ ਪਾਪੀ ਰੋਗ ਨ ਜਾਏ, ਰੋਗ ਮਿਟੈ ਹਰਿ ਔਖਦ ਲਾਏ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਮਨ ਪ੍ਰਬੋਧੋ ਹਰ ਕੈ ਨਾਏ, ਦੈ ਦਸਤਾਪ ਦਿਆ ਬੈਠਾਏ। ਤਾ ਕੋ ਬਿਘ ਨ ਲਾਗੈ ਕੋਏ, ਜਾ ਕੈ ਹਿਰਦੈ ਵਸੈ ਹਰ ਸੋਏ। ਕਾਤਾ ਤੀਠਾ ਨ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਭਉ ਬਿਨਸੈ ਪੂਰਨ ਹੋਏ ਆਸ। ਭਗਤ ਪਾਏ ਆਤਮ ਵਰਗਾ, ਤਿਤ ਘਰ ਜਾਏ ਵਸੈ ਅਵਿਨਾਸੀ। ਕਹੋ ਨਾਨਕ ਕਾਟੀ ਜਮ ਫਾਸੀ, ਤਤ ਵਿਚਾਰ ਕਹੈ ਜਨ ਸਾਚਾ। ਜਨਮ ਮਰੈ ਸੋ ਕਾਚੋ ਕਾਚਾ। ਆਵਾ ਗਮਨ ਮਿਟੈ ਬ੍ਰਹਮ ਸੇਵ, ਆਪ ਤਿਆਗ ਸਰਨ ਗੁਰ ਦੇ।
ਬਸ ਠੀਕ ਆ, ਠੀਕ ਆ, ਓਕੇ ਆ।
ਚੱਕੋ ਚੱਕੋ ਚੱਕੋ, ਕੇਰਾਂ ਰੱਖੋ ਕੇਰਾਂ ਅੰਦਰ ਸਾਰੀਆਂ। ਉਹ ਗੁੱਲੇ ਉਧਰ ਰੱਖ ਦੀ ਚੰਗਾ। ਹਾਂ। ਹਾਂਜੀ, ਸਮਾਈਲ ਰੱਖੋ ਫੇਰ ਤੇ। ਦੇਖੀ ਉੱਤੇ ਚੜ ਦੇਣਾ।
ਉਹਦੇ ਪੈਂਦੀਆਂ ਪੈਣੀਆਂ ਵੀ ਸੀਗੀਆਂ, ਤੈਨੂੰ ਮੈਂ ਗੱਲ ਦੱਸ ਦਿੰਦਾ।
ਡੈਡੀ ਦੇ ਸਿਰ 'ਚ ਮਾਰਦਾ ਹੀ
ਕੀ ਹੋ ਗਿਆ? ਹੈ ਬਲੌਗ ਤਾਂ ਤੇਰਾ ਬਣ ਗਿਆ, ਬਣ ਗਿਆ, ਬਣ ਗਿਆ।
ਵੀਡੀਓ ਰਿਕਾਰਡ ਹੋ ਗਈ।
ਆ ਗਈ ਵਿੱਚ ਤਾਂ।
ਹੌਲੀ ਜਾਇਓ।
ਮਿੱਟੀ ਦੇ ਬਹੁਤ
ਮਿੱਟੀ ਤਾਂ ਕੱਢ ਕੇ ਲੈ ਕੇ ਆਂਦੀ ਕੱਲ।
ਚਲ ਕੋਈ ਨਹੀਂ, ਮਿੱਟੀ ਆ, ਉਹਨਾਂ ਦੀ ਮਿੱਟੀ ਕੋਈ ਹੋਣਾ ਰਾਤ ਦੀ ਹੋਣਾ।
ਮੇਰੇ ਸਿਰ 'ਚ ਵੱਜੀ ਜਾਣਾ। ਓਏ ਆਏ ਨਾ, ਇਹ ਲੋਡ ਜੇ ਕਰਕੇ ਤਾਂ ਡਿੱਗ ਪਏ ਉੱਪਰੋਂ।
ਹੁਣ ਹੌਲੀ ਚੱਕੀ ਓਏ, ਚੰਗਾ, ਹੌਲੀ ਚੱਕੀ ਹੁਣ, ਠੀਕ ਆ।
ਕਹਿੰਦਾ ਮੇਰੇ ਸਿਰ 'ਚ ਵੱਜੀ। ਇਹ ਸਾਡੇ ਘਰ ਦਾ ਜੋਕਰ ਆ ਜੀ।
ਹਾਂ ਠੀਕ
ਕਿਹੜਾ ਕਹਿੰਦਾ ਸੀ ਇੱਕ ਸੀਗਾ?
ਐ ਭੱਜ ਭੱਜ ਕੇ ਜਾਂਦਾ ਕੰਮ ਕਰਨ।
ਅੱਜ ਕੋਈ ਵੀ ਨਹੀਂ ਗਿਆ, ਛੁੱਟੀ ਸੀ।
ਉਹ ਲੱਕੜਾਂ ਉਹਦੇ ਤੇ ਗਿਆਨੀ ਦੇ
ਉਹ ਵੀ ਫੜਾ ਦੇ ਆ, ਚੁੰਬੇ ਜੇ ਫੜਾਈ ਜਾਂਦਾ, ਫੜਾਈਏ ਵਾਲੀ। ਓਏ ਹੈਲੋ, ਉਹ ਵੀ ਫੜਾ। ਉਹ ਜਿਹੜੀਆਂ ਮੁੱਕਣ ਵਾਲੀਆਂ ਪਹਿਲਾਂ ਉਹ ਮੁਕਾ ਜਾਣ।
ਇਹਨੇ ਇਹ ਤਾਂ ਕੱਚਾ ਕੱਚਾ ਕੋਲਾ ਵੀ ਉਹਨੇ ਲਿਖਿਆ ਹੋਇਆ ਸੀਗਾ
ਗੁੱਲੇ ਜੇ ਜ਼ਿਆਦਾ ਨਹੀਂ ਕਰਾ ਲਿਆਂਦੇ
ਭਰਾਵਾ, ਉਹਨਾਂ ਨੂੰ ਚਾਹੀਦੇ ਤੰਦੂਰ ਵਾਲੇ ਨੂੰ।
8 ਕਿਲੋ।
ਤੰਦੂਰ ਵਾਲੇ ਨੂੰ ਹੀ।
ਉਹ ਕਿੱਥੋਂ ਮਿਲ
ਉਹ ਡੇਅਰੀ ਤੋਂ ਮਿਲ ਜਾਣਾ, ਮਾਲਕ ਰੋਡ ਤੋਂ।
ਮਿਲ ਜਾਣਾ? ਕਿਵੇਂ? ਚੱਕ ਚੱਕ, ਫੁਰਤੀ ਵਾਲੀ ਹੈ ਇਹਦੇ ਵਿੱਚ ਹਨਾ, ਜੋਸ਼ ਵਾਲਾ।
ਜੋਸ਼ ਪੰਜਾਬ ਦਾ।
ਹਾਂ।
ਆ ਰੱਖ ਲੈ ਵੀਰੇ, ਫਿਰ ਕੱਢ ਦਿਆ ਕਰੀ ਉਹਦੇ ਜੀ।
ਉਹ ਫੂਲ ਜੀ ਕਰਾਣਾ ਦੰਦਾ ਲਾ ਕੇ ਨਾ।
ਛੋਟਾ ਹੁੰਦਾ ਜੋਸ਼ ਚੈਨਲ ਦੇਖਦਾ ਰਿਹਾ।
ਆਹ ਦੇਖ ਲਾ, ਆ ਡੈਡੀ ਨੂੰ ਸਲਾਹ ਦੇਈ ਜਾਂਦਾ, ਕਹਿੰਦਾ ਡੈਡੀ ਯਾਰ ਰੱਖ ਲੱਗ ਇਹਦੇ ਫੇਰ ਨੂੰ।
ਜੋਸ਼ ਚੈਨਲ।
ਜੋਸ਼ ਚੈਨਲ ਦੇਖਦਾ ਰਿਹਾ ਛੋਟਾ ਹੁੰਦਾ ਤਾਂ ਜੋਸ਼ ਜ਼ਿਆਦੇ ਹੈਗਾ।
ਤਾਂ ਵਧੀਆ ਹਨਾ।
ਉਹ ਮਾਰਦਾ ਚਾਚੇ ਦੇ ਸ਼ਰਮ ਤਾਂ ਨਹੀਂ ਆਉਂਦੀ ਬੁੱਧੀ ਤੇ।
ਉਹ ਨਾਗਿਨ ਦੇਖੀ ਜਾਂਦੀ।
ਮੂੰਹ ਦੇਖ ਬਣਾਇਆ ਪੜੈਣ ਖਾਧੀ ਜਾਂਦਾ।
ਉਹ ਹੈਰੀ ਤੇ ਲਾਈਟਾਂ ਕਿੱਥੇ ਆ?
ਕੀ ਕਰਾਉਣਾ ਹੁਣ?
ਲਾਈਟਾਂ
ਲਾਈਟਾਂ ਦੇ ਵਿੱਚ।
ਨਹੀਂ,
ਲੱਟਾਂ ਵਾਲੀ ਲਵਾ।
ਹਾਂ ਲਾਈਟਾਂ
ਪਰ ਇਹ ਪੂਰਾ ਲਾ ਲੈਣ ਦੇ ਯਾਰ ਉਹਨੂੰ।
ਲੈ ਆਓ।
ਨਹੀਂ ਲਾ ਲੈਣ ਦੇ ਉਹਨੂੰ।
ਹੋ ਗਿਆ।
ਸੋਹਣਾ ਲੱਗਦਾ ਟੈਂਟ।
ਸਵੇਰੇ ਪਹਿਲਾਂ ਕੀ ਕਹਿੰਦਾ ਸੀ ਲਾਲ?
ਜਾ ਕੇ ਗੁਰਦੁਆਰੇ ਰੌਲਾ ਹੀ ਪਾਉਣ ਲੱਗ ਗਿਆ। ਉਹ ਐਂ ਵੀ ਨਹੀਂ ਵੀ ਅਕਲ ਹੀ ਭੋਰਾ ਹੋਵੇ। ਰਵੀ ਨੇ ਦੋ ਵਾਰੀ ਕਿਹਾ ਨਹੀਂ ਭਾਈ ਤਾਂ ਜਾਂਦਾ ਮੈਂ, ਉਹ ਨਹੀਂ ਭਾਈ ਤਾਂ ਜਾਂਦਾ। ਆਏਂ ਕਰੀ ਜਾਵੇ।
ਚੱਲ ਕੋਈ ਓਏ ਆ ਵੱਡੇ ਜਿਹੇ ਨਹੀਂ ਕਰਤੇ ਹਨ ਵਾਲੇ ਉਹਨੇ।
ਹਨਾ
ਆਹੋ ਭੈਣ ਨੇ ਦੋ ਨਿਕਲੇ ਹੋਣੇ ਸੀ।
ਬੈਠਣ ਨੂੰ ਲੈ ਦੱਸ ਲੈ।
ਤੁਹਾਨੂੰ ਬਣਾਈ
ਚਲੋ
ਆਹੀ ਆ ਘਰ ਦੋ ਲੈ
ਆਹ ਤਾਂ ਤਵੀ ਥੱਲੇ ਲਾ ਲੈਣਗੀਆਂ ਆਹ ਕਚਰਾ ਜਿਹਾ ਹਨਾ।
ਆਹੋ ਆ
ਆ ਦੇ ਆ ਓਏ ਦੋ ਚਾਰ ਉਹਨਾਂ ਨੂੰ।
ਇੱਧਰ ਹੀ ਬਣਾ
ਬੀਜ
ਜਾਓ ਇੱਕ ਜਣਾ ਵਿੱਚ।
ਆਹ ਸੰਤਰੇ ਖਾਂਦੇ ਆ।
ਓਏ ਚੱਲ ਇੱਕ ਜਾ ਡੈਡੀ ਜਾ, ਤੂੰ ਚੜ ਰਿਹਾ।
ਰਾਜ ਤੂੰ ਚੜ, ਤੈਨੂੰ ਬਾਹਲੀ ਸਫਾਈ ਨਾਲ
ਤੂੰ ਚੜ, ਮੈਨੂੰ ਮਿੱਟੀ ਚੜ।
ਆ ਮੋਟੇ ਤਾਂ ਹੀ ਲੈਣਾ। ਹਾਂ ਜਾ
ਹੈਂ।
ਝਾੜੂ ਲਿਆਓ।
ਓਏ ਇਹਦੇ ਨਾਲ ਇਕੱਠਾ ਕਰਦੇ ਉੱਤੋਂ ਉੱਤੋਂ ਚਹੂੰਜ ਲਾ ਬਸ।
ਤੂੰ ਫਲਾਣ ਲਈ ਜਾਂਦਾ, ਤੂੰ ਵੀ ਚੜ ਵਿੱਚ।
ਨਾ ਪੌੜੀ ਲਿਆਵਾਂ।
ਮੈਂ ਤੇਰਾ ਕਿ ਦੀਦੀ ਦਾ? ਤੇਰਾ ਵਿਆਹ ਹੁੰਦਾ ਭੱਜ ਭੱਜ ਵਿਆਹ ਕਰਾਉਣਾ ਸੀ।
ਭੱਜ ਭੱਜ ਵਿਆਹ ਕਰਾਉਣਾ ਸੀ, ਹੱਲ ਗਿਆ ਪਕੌੜੇ ਵੱਧ ਖਾ ਲਏ।
ਭੱਜ ਭੱਜ ਵਿਆਹ, ਹੁਣ ਤਾਂ ਉਹ ਹੋ ਗਈ ਰਿਕਾਰਡ ਵਿੱਚ, ਭੱਜ ਭੱਜ ਵਿਆਹ।
ਬਦਾਣਾ ਚੜ ਜਾਣਾ।
ਹਾਂ
ਯਾਰ ਵੀਰੇ ਬਲੌਕ ਕਿਵੇਂ ਆਪੇ ਆਵਾ।
ਇੱਕ ਹੀ ਦੇ ਦੇ ਬਸ, ਬਹੁਤ ਹੋ ਗਈ।
ਓਏ ਆਹ ਕਿਵੇਂ ਚੱਕਣਾ ਸੀ? ਆਹ
ਇੱਧਰ ਆ, ਸੁਣਿਆ ਹੀ ਗੱਲ।
ਹਾਂ ਸੁਣਾ ਸੁਣਾ ਸੁਣਾ।
ਆ ਬੰਦਾ ਮੇਰਾ ਚਾਚਾ ਲੱਗਦਾ ਜੀ, ਦੇਖੋ ਲੈ। ਹੁਣ ਤੁਸੀਂ ਦੱਸੋ ਚਾਚਾ ਕਿਹੜਾ ਲੱਗਦਾ ਤੇ ਭਤੀਜਾ ਕਿਹੜਾ ਲੱਗਦਾ?
ਮੈਂ ਵੀ ਇਹਨੂੰ ਬੀਬੀ ਜਣੀ ਕੋ ਬਾਹਰ।
ਆ ਲੈ ਓਏ। ਨਾ ਯਾਰ ਚਾਚੇ ਦੇ ਮਾਰੋ ਨਾ ਯਾਰ, ਮਾਰੋ ਨਾ ਚਾਚੇ ਦੇ।
ਉਹ ਦੇਖ, ਸ਼ੀਸ਼ੇ ਭੰਨ ਕੇ ਵੀ ਟੈਕਦੇ ਹੈਗੇ।
ਉਹ ਮਾਰੋ, ਮਾਰੋ ਨਾ ਚਾਚੇ ਦੇ, ਮਾਰੋ ਨਾ ਚਾਚੇ ਦੇ, ਮਾਰੋ, ਮਾਰੋ ਨਾ ਚਾਚੇ ਦੇ।
ਮਾਰੋ ਨਾ ਮਾਰੋ ਨਾ ਮਾਰੋ ਨਾ, ਬਾਹਲੀ ਜ਼ੋਰ ਦੀ ਮਾਰਦਾ ਉਹ ਹਨਾ।
ਦੱਸਣਾ ਪੈਣਾ ਤੇਰੀ ਮੰਮੀ ਨੂੰ ਵੀ ਆਟੋ ਦਾ ਸ਼ੀਸ਼ਾ ਤੋੜਿਆ ਆ।
ਬਸ ਉਹੀ ਫਿਰ ਆਪਦੀ ਜਨਾਨੀ ਵਾਲੇ ਲੱਛਣ ਟੋਕਰਾ ਤਾਂ ਲਿਆ।
ਹਾਂ
ਦੇਖ ਲਾ ਓਏ, ਮੰਮੀ ਨੂੰ ਬੋਲੀ ਜਾਂਦਾ ਤੇਰੀ ਨੂੰ।
ਠੀਕ ਹੈ, ਠੀਕ ਆ।
ਓ ਯਾਰ ਹੈਗਾ ਇੱਕ
ਤੋ ਕਹਿ ਕੇ ਤੇ ਹਟਿਆ, ਪਤਾ ਨਹੀਂ ਲੱਗਣਾ ਦਿੱਤਾ।
ਰੱਖੇ ਉਧਰ।
ਮਿਸਟਰ ਇਹ ਇੱਕ ਬੁੱਲੜ
ਹੁਣ ਸੰਤਰੇ ਮਗਰ ਪੈ ਕੇ ਝੱਗਾ ਲੈ ਕੇ ਦਿੱਤਾ ਸੰਤਰਾ ਆ।
ਲਾ ਲੈ ਓਏ, ਲਾ ਲੈ।
ਟੋਕਰਾ ਕਿੱਥੇ ਆ?
ਟੋਕਰਾ ਪਤਾ ਹੀ ਨਹੀਂ ਕਿੱਥੇ ਰੱਖਤਾ ਇਹਨਾਂ ਨੇ। ਟੋਕਰਾ ਕਿੱਥੇ ਰੱਖਤਾ? ਅੰਦਰ। ਚੱਲ ਆ ਫਿਰ, ਆ ਨਹੀਂ ਪਾਉਣਾ।
ਇੱਥੇ ਨਾ ਖੜਾ ਮਿੱਟੀ ਨੂੰ, ਉਹ ਤੇ ਉਧਰ ਹੀ ਲਾ ਦੇ ਕੱਚੇ।
ਆਹੋ।
ਬੈਗ ਲੈ ਕੇ ਵਾਂਗੂ ਤਵੀਆਂ ਨੇ।
ਇੱਥੇ ਫਿਰ ਚੱਕਣੇ ਜਾਂਦੀ ਵੀ।
ਟੈਂਟ ਨਾ ਫੱਟ ਲਈ।
ਕਿੱਥੇ ਲੱਗਣੇ ਆ?
ਉਹ ਟੈਂਟ।
ਹੈ ਤੂੰ ਤਾਂ ਜਾਣ ਕੇ ਲੱਗਣਾ
ਕੋਠੇ ਤੇ ਹੈ ਥੱਲੇ।
ਥੱਲੇ।
ਉਹ ਕਹਿੰਦੇ ਰਾਹ ਤੋੜ ਦੋ ਗੱਪੇ ਚੜ ਕੇ।
ਕੰਪੈਨ ਪਾਸੇ ਕਰੋ ਪਹਿਲਾਂ। ਚੱਕਰਾ ਹੀ ਪਾ ਦਿਆ ਸਾਰਾ। ਸਿਲਕ ਸਿਲਕ ਜੀ
ਅਰੇ ਕੱਜ ਉੱਤੇ ਆ।
ਕੁੱਤੇ ਆ।